ਪਿੰਡ ਵਿੱਚ ਦੋ ਭਰਾ ਰਹਿੰਦੇ ਸਨ, Arjun ਤੇ Vipin। ਜਿੱਥੇ Arjun ਮਿਹਨਤ ਤੇ ਸੱਚੇ ਦਿਲ ਦਾ, ਸਾਫ਼ ਸੁਥਰੀ ਸੋਚ ਵਾਲਾ ਸੀ, ਉੱਥੇ Vipin ਉਸਦੇ ਪੂਰਾ ਉਲਟ ਧੋਖੇਬਾਜ਼ ਤੇ ਠੱਗ ਸੁਭਾਅ ਦਾ ਸੀ। ਪਿਤਾ ਦੀ ਮੌਤ ਤੋਂ ਬਾਅਦ ਇੱਕ ਕੀਮਤੀ ਜ਼ਮੀਨ ਦੀ ਵੰਡ ਦਾ ਮਸਲਾ ਖੜ੍ਹਾ ਹੋ ਗਿਆ। ਪਿਤਾ ਦੇ ਜਾਣ ਮਗਰੋਂ ਵਸੀਅਤ ਤੇ ਕਾਗਜ਼ ਲੱਭਣੇ ਬਹੁਤ ਹੀ ਮੁਸ਼ਕਲ ਹੋ ਗਏ। ਤਾਂ Vipin ਨੇ ਚਲਾਕੀ ਨਾਲ ਜਾਅਲੀ ਵਸੀਅਤ ਬਣਾਈ। ਸਾਰੀ ਜ਼ਮੀਨ ਉਸਨੇ ਆਪਣੇ ਨਾਮ ਕਰਵਾ ਲਈ। ਜਦ Arjun ਨੇ ਆਪਣਾ ਹੱਕ ਮੰਗਿਆ ਤਾਂ Vipin ਨੇ ਕਿਹਾ, ਤੇਰਾ ਕੋਈ ਹੱਕ ਨਹੀਂ, ਜ਼ਮੀਨ ਹੁਣ ਮੇਰੀ ਹੈ, ਜਾਂ ਜਿਹੜਾ ਕੁਛ ਮਰਜ਼ੀ ਕਰ ਲੈ। Arjun ਨੇ ਹਾਰ ਨਹੀਂ ਮੰਨੀ। ਉਹ ਪਿੰਡ ਦੇ ਸਰਪੰਚ ਕੋਲ ਗਿਆ, ਪਰ Vipin ਨੇ ਪੈਸੇ ਨਾਲ ਉਸ ਨੂੰ ਖਰੀਦ ਲਿਆ। ਪਿੰਡ ਦੇ ਲੋਕ ਖਾਮੋਸ਼ ਰਹੇ, ਕਿਉਂਕਿ ਉਹਨਾਂ ਨੂੰ Vipin ਦੀ ਚਲਾਕੀ ਤੇ ਦਬਦਬੇ ਬਾਰੇ ਪਤਾ ਸੀ। Arjun ਅੰਦਰੋਂ ਖਾਮੋਸ਼ ਰਿਹਾ, ਪਰ ਸੱਚ ਤੇ ਉਸ ਦਾ ਭਰੋਸਾ ਕਦੇ ਕਮਜ਼ੋਰ ਨਹੀਂ ਹੋਇਆ। ਇੱਕ ਦਿਨ ਰਾਤ ਪਿੰਡ ਵਿੱਚ ਭਾਰੀ ਮੀਂਹ ਪਿਆ। ਮੀਂਹ ਕਾਰਨ Arjun ਤੇ Vipin ਦੇ ਪੁਰਖਿਆਂ ਦਾ ਪੁਰਾਣਾ ਘਰ ਢਹਿ ਗਿਆ। ਪਿੰਡ ਦੇ ਕੁਝ ਲੋਕ ਉੱਥੇ ਹਵਾਲਦਾਰੀ ਕਰ ਰਹੇ ਸਨ, ਤਾਂ ਕੰਧ ਦੇ ਥੱਲੇ ਇੱਕ ਪੁਰਾਣਾ ਸੰਦੂਕ ਦਿਖਿਆ। ਕਿਸੇ ਨੇ ਕਿਹਾ, ਇਹ ਸੰਦੂਕ ਤਾਂ ਕਿਸੇ ਖਜ਼ਾਨੇ ਵਰਗਾ ਹੈ। ਬੁੱਢੇ ਬਾਬੇ ਨੇ ਹੌਲੀ-ਹੌਲੀ ਸੰਦੂਕ ਖੋਲ੍ਹਿਆ। ਅੰਦਰੋਂ ਅਸਲੀ ਵਸੀਅਤ ਨਿਕਲੀ। ਕਾਗਜ਼ ਪੜ੍ਹਨ ਤੋਂ ਪਤਾ ਲੱਗਿਆ, ਪਿਤਾ ਜੀ ਨੇ ਜ਼ਮੀਨ ਦਾ ਵੱਡਾ ਹਿੱਸਾ Arjun ਦੇ ਹੱਕ ਵਿੱਚ ਰੱਖਿਆ ਸੀ। ਲੋਕ ਹੈਰਾਨ ਹੋ ਗਏ। ਲੱਗਦਾ ਹੈ ਸੱਚ ਤੇ ਮੀਂਹ ਦਾ ਰਾਹੀਂ ਆਪਣਾ ਰਸਤਾ ਬਣ ਗਿਆ, ਕਿਸੇ ਨੇ ਕਿਹਾ। Vipin ਦੀ ਅਸਲੀਅਤ ਬਾਹਰ ਆ ਗਈ। ਜਦ ਕਾਗਜ਼ ਪਿੰਡ ਦੇ ਲੋਕਾਂ ਦੇ ਹੱਥ ਲੱਗੇ ਤਾਂ ਉਹ ਸਿੱਧਾ ਸਰਪੰਚ ਕੋਲ ਪਹੁੰਚੇ। Vipin ਰਾਤ ਨੂੰ ਚੁਪਕੇ ਸੰਦੂਕ ਚੋਰੀ ਕਰਨ ਆਇਆ, ਪਰ ਲੋਕਾਂ ਨੇ ਉਸ ਨੂੰ ਰੰਗੇ ਹੱਥ ਫੜ ਲਿਆ। ਉਸ ਦੀ ਹਰ ਚਲਾਕੀ ਨਾਕਾਮ ਰਹੀ। ਅਗਲੇ ਦਿਨ ਲੋਕ ਅਸਲੀਅਤ ਕਾਗਜ਼ ਲੈ ਕੇ ਅਦਾਲਤ ਪਹੁੰਚੇ। ਅਦਾਲਤ ਨੇ Arjun ਦੇ ਹੱਕ ਵਿੱਚ ਫੈਸਲਾ ਸੁਣਾਇਆ। ਜਗ੍ਹਾ ਦੇ ਨਵੇਂ ਮਾਲਕ ਦਾ ਹੱਕ ਉਸ ਨੂੰ ਮਿਲ ਗਿਆ ਤੇ Vipin ਨੂੰ ਕਾਨੂੰਨੀ ਸਜ਼ਾ ਹੋਈ। ਜਦ ਫੈਸਲਾ ਸੁਣਾਇਆ ਗਿਆ ਤਾਂ ਪਿੰਡ ਦੇ ਲੋਕ Arjun ਕੋਲ ਗਏ। ਵਾਹਿਗੁਰੂ ਸੱਚ ਦੀ ਰੱਖਿਆ ਕਰਦਾ ਹੈ, ਕਿਸੇ ਨੇ ਕਿਹਾ। Arjun ਮੁਸਕਰਾ ਕੇ ਬੋਲਿਆ, ਸੱਚ ਨੂੰ ਦਬਾਓਗੇ ਪਰ ਉਹ ਕਦੇ ਨਾ ਕਦੇ ਚਮਕੇਗਾ ਹੀ। ਇਸ ਤਰ੍ਹਾਂ ਪਿੰਡ ਵਿੱਚ ਸੱਚਾਈ ਦੀ ਜਿੱਤ ਹੋਈ। ਸਿੱਖਿਆ ਮਿਲਦੀ ਹੈ ਕਿਵੇਂ ਸੱਚੀ ਇਰਾਦੇ ਨਾਲ, ਹੌਸਲੇ ਨਾਲ ਹਰ ਝੂਠ ਨੂੰ ਹਰਾ ਸਕਦੇ ਹਾਂ। ਸੱਚ ਹਮੇਸ਼ਾ ਰੋਸ਼ਨੀ ਵਰਗਾ ਹੁੰਦਾ ਹੈ, ਜਿੱਥੇ ਝੂਠ ਸਦਾ ਮਿੱਟੀ 'ਚ ਹੀ ਦੱਬਿਆ ਰਹਿੰਦਾ ਹੈ।